ਵੀ ਲਿਆਈਂ ਚੱਕ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਦੁੱਖ ਹੋ ਰਿਹਾ ਵੀ ਇੰਨਾ ਇਨਸਾਨ ਗਿਰ ਗਿਆ ਅੱਜ ਦਾ, ਇੰਨੀ ਜ਼ਿਆਦਾ ਇਨਸਾਨ ਦੇ ਵਿੱਚ, ਇਨਸਾਨ ਦੇ ਜ਼ਿੰਦਗੀ ਦੇ ਵਿੱਚ ਗਿਰਾਵਟ ਆ ਗਈ ਆ। ਇੱਕ ਇਨਸਾਨ ਜਾਨਵਰਾਂ ਤੋਂ ਵੀ ਬਦਤਰ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਗਿਆ। ਅੱਜ ਇੱਕ ਇਨਸਾਨ ਪਿਆ, ਤੁਹਾਨੂੰ ਦਿਖਾਉਣੇ ਆ ਜਾਨਵਰਾਂ ਵਾਂਗ। ਇੱਕ ਆ ਬੱਚਾ ਤੁਸੀਂ ਦੇਖੋ ਸਾਹਮਣੇ ਖੜਾ, ਹਬੀਬ ਇਹਦਾ ਨਾਂ, ਬਾਪ ਦਾ ਨਾਂ ਦੱਸਦਾ ਇਹ। ਕੀ ਨਾਂ ਬਾਪ ਦਾ?
ਮਹਿਤਾਬ।
ਮਹਿਤਾਬ ਖਾਨ।
ਅੰਜਲੀ।
ਅੰਜਲੀ ਮਾਂ ਦਾ ਨਾਂ ਦੱਸਦਾ।
ਭੈਣ ਦਾ ਨਾਮ।
ਉਹ ਪਾ ਤਾਂ ਦੁਬਾਰਾ।
ਅੰਸੀਰਾ।
ਉਹ ਪਾ ਤਾਂ ਦੁਬਾਰਾ ਹੋਰ।
ਤੁਹਾਡੇ ਕੋਲ ਬੋਤਲ ਹੈਗੀ? ਇਹਦੇ ਕੋਲ, ਇਹਦੇ ਕੋਲ?
ਹਾਂ।
ਹੈ ਬੋਤਲ ਮੇਰੇ ਕੋਲ ਹੈ।
ਆ ਦੇਖੋ, ਇਹ ਬੱਚਾ ਨਾ ਜੀ ਸਲੋਸ਼ਨ ਸੁੰਘਦਾ। ਅੱਜ ਅਸੀਂ ਉੱਥੋਂ ਫੜਿਆ, ਨਿੱਕਾ ਜਿਹਾ ਬੱਚਾ, ਰਾਜਵੀਰ ਨਾਂ ਦੱਸਦਾ ਆਪਣਾ। ਆ ਦੇਖੋ, ਐਦਾਂ ਸਲੋਸ਼ਨ ਪਾਉਂਦਾ, ਪਾ ਕੇ ਤੇ ਐਦਾਂ ਸੁੰਘਦਾ। ਉੱਥੇ ਹੋਰ ਵੀ ਬੜੇ ਨਸ਼ੇੜੀ ਸੀਗੇ, ਜਿੱਥੇ ਇਹਨੂੰ ਲੈ ਕੇ ਆਏ ਆ ਵੜਿਆ ਵੜੂ ਕੇ ਅਸੀਂ, ਵੀ ਤੈਨੂੰ ਘਰੇ ਛੱਡ ਦਿੰਦੇ ਆ, ਵੀ ਤੇਰੀ ਜ਼ਿੰਦਗੀ ਬਣ ਜੂ। ਇਹ ਦੱਸਦਾ, ਨਾ ਤਾਂ ਮੇਰੀ ਮਾਂ ਮੈਨੂੰ ਸਾਂਭਦੀ, ਨਾ ਪਿਓ ਸਾਂਭਦਾ, ਵੀ ਮੈਂ ਸੜਕਾਂ ਤੇ ਹੀ ਰਹਿਣਾ, ਨਸ਼ਾ ਕਰਦਾ, ਸਲੋਸ਼ਨ ਸੁੰਘਦਾ। ਆ ਜਿਹੜੀ ਸਲੋਸ਼ਨ ਦਿਖਾਈ ਪੁੱਤ, ਉਹ ਜਿਹੜੀ ਸਾਈਕਲਾਂ ਤੇ ਪੈਂਚਰ ਲਾਉਂਦੇ ਆ ਨਾ ਆਪਾਂ ਟਿਊਬਾਂ ਤੇ, ਆ ਦੇਖੋ, ਇਹ ਉਹ ਚੀਜ਼ ਆ ਜੀ, ਇਹ ਕੈਮੀਕਲ ਇਹ ਓਮਨੀ ਦਾ।
ਇਹ ਦੇਖੋ ਭਾਈ। ਇਹ ਦੇਖੋ। ਇਹ ਦੇਖੋ।
ਆ ਦੇਖੋ।
ਕਿੰਨੀਆਂ ਟਿਊਬਾਂ ਵਾਲੇ ਪਿਆ, ਹੋਰ ਕਿੰਨੀਆਂ ਹੋਰ ਜੇਬ ਚੋਂ ਕੱਢ।
ਆ ਦੇਖੋ।
ਉਹ ਦੋ ਲੈ ਕੇ ਭਾਜੀ, ਦੋ ਲੈ ਕੇ ਆ ਜਾਓ।
Keep out of reach of children, ਬੱਚਿਆਂ ਤੋਂ ਦੂਰ ਰੱਖੋ, ਮੇਡ ਇਨ ਇੰਡੀਆ।
ਹੋਰ ਵੀ ਹੈ ਜੇਬ ਵਿੱਚ?
ਤੇ ਇਹਦੇ ਉੱਤੇ ਨਾ, ਇਹ ਤੇ ਲਿਖਿਆ ਹੋਇਆ ਵਾ ਵੀ ਸਾਈਕਲਾਂ ਦੇ ਜਿਹੜੇ ਟਾਇਰ ਟਿਊਬ ਆ, ਉਹਨਾਂ ਦੇ ਪੈਂਚਰ ਲਾਉਣ ਵਾਸਤੇ ਇਹ ਚੀਜ਼ ਵਰਤੀ ਜਾਂਦੀ ਆ, ਪਰ ਇੱਥੇ ਇਹ ਚੀਜ਼ ਨਸ਼ੇ ਦੇ ਵਾਸਤੇ ਵਰਤੀ ਜਾ ਰਹੀ ਆ।
ਦੋ ਲੈ ਕੇ।
ਇਹ ਨਿੱਕੇ ਨਿੱਕੇ ਬੱਚੇ, ਆ ਦੇਖੋ ਲਿਖਿਆ Omni tyre and tube repair punctures, ਤੇ ਇਹ ਬੱਚੇ ਸੋਲੂਸ਼ਨ ਦੇ ਤੌਰ ਤੇ ਪੀ ਰਹੇ ਆ ਇਹਨੂੰ। ਤੇ ਉੱਥੇ ਕਿੰਨੇ ਹੀ ਬੱਚੇ ਬੈਠੇ ਸੀ ਜਿਹੜੇ, ਜਿੱਥੋਂ ਅਸੀਂ ਇਹਨੂੰ ਲੈ ਕੇ ਆਏ ਆ ਬੱਚੇ ਨੂੰ, ਘੰਟਾ ਘਰ ਚੌਂਕ ਤੋਂ, ਲੋਕਲ ਅੱਡੇ ਤੋਂ। ਅਸੀਂ ਅੱਜ ਸਵੇਰ ਦੇ ਹੀ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਡਿਊਟੀ ਤੇ ਆ ਲੁਧਿਆਣੇ ਸ਼ਹਿਰ ਦੇ ਵਿੱਚੋਂ। ਇਹ ਅੱਜ ਸਾਡੀ ਸਵੇਰ ਦੀ ਤੀਜੀ ਸੇਵਾ ਵਾ। ਗੱਡੀ ਵੱਲ ਜਾਈਂ ਪੁੱਤ ਪਿੱਛੇ। ਪਿੱਛੇ ਗੱਡੀ ਦੇ ਵਿੱਚ ਬਾਪੂ ਜੀ ਬੈਠੇ ਨੇ, ਅੰਮ੍ਰਿਤਧਾਰੀ ਸਿੰਘ ਨੇ, ਫੌੜੀਆਂ ਉਹਨਾਂ ਦੇ ਕੋਲੇ ਆ, ਜ਼ਮੀਨ ਤੇ ਹੀ ਰੁੜ ਰੁੜ ਕੇ ਚੱਲਦੇ ਸੀ ਵਿਚਾਰੇ। ਸ਼੍ਰੀ ਸਾਹਿਬ ਪਾਇਆ, ਅੰਮ੍ਰਿਤ ਛਕਿਆ ਹੋਇਆ। ਪਤਾ ਨਹੀਂ ਕਿਉਂ ਸਾਡੀ ਅੱਜ ਪੰਜਾਬ ਦੇ ਵਿੱਚ ਸਰਦਾਰਾਂ ਦੀ ਮੋਰਲ ਵੈਲਿਊ ਵੀ ਘਟਦੀ ਜਾ ਰਹੀ ਹੈ, ਕਿਉਂ ਸਾਡੀ ਜ਼ਮੀਰ ਇਸ ਤਰ੍ਹਾਂ ਦੀ ਹੋ ਗਈ। ਬਾਪੂ ਅੰਮ੍ਰਿਤਧਾਰੀ, ਅੰਮ੍ਰਿਤ ਛਕਿਆ, ਸ੍ਰੀ ਸਾਹਿਬ ਪਾਇਆ, ਸ਼ਰਾਬ ਪੀਤੀ ਹੋਈ, ਸੜਕ ਤੇ 10-10 ਰੁਪਏ ਮੰਗ ਰਿਹਾ। ਉੱਥੋਂ ਤੁਰੇ ਅਸੀਂ, ਇਹ ਬਾਈ ਨੂੰ ਲੈਣ ਲਈ ਆ ਰਹੇ ਸੀਗੇ। ਸ਼ਿੰਗਾਰ ਸਿਨੇਮੇ ਕੋਲੇ ਖੜੇ ਆ ਅਸੀਂ ਲੁਧਿਆਣੇ। ਇਹ ਰੋਡ ਕਿਹੜਾ ਵੱਜਦਾ ਜੀ? ਸ਼ਿੰਗਾਰ ਸਿਨੇਮਾ ਰੋਡ ਹੀ ਵੱਜਦਾ, ਸਮਰਾਲਾ ਚੌਂਕ ਨੂੰ ਰਾਹ ਜਾਂਦਾ ਇੱਥੋਂ ਸਿੱਧਾ ਧਰਮਪੁਰਾ।
ਤੁਸੀਂ ਕੱਟ ਪਾਇਓ, ਕੱਟ ਪਾਇਓ ਤੁਸੀਂ।
ਉੱਥੋਂ ਰਸਤੇ 'ਚ ਆਉਂਦੇ ਹੋਏ ਅਸੀਂ ਉੱਥੇ ਇੱਕ ਬਾਪੂ ਪਿਆ ਸੀ ਕੁੱਤਿਆਂ ਦੇ ਵਿੱਚ, ਉਹਨੂੰ ਦੇਖਣ ਰੁਕ ਗਏ ਤੇ ਇੱਕ ਕੂੜੇ ਦੇ ਵਿੱਚ ਬੰਦਾ ਪਿਆ ਸੀਗਾ, ਉਹ ਸਲੋਸ਼ਨ ਸੁੰਘੀ ਜਾਂਦਾ ਸੀ। ਉਹਨੂੰ ਕੱਢਿਆ ਕੂੜੇ ਚੋਂ ਵਿਚਾਰੇ ਨੂੰ ਮਸਾਂ ਚੱਕ ਚੁੱਕ ਕੇ ਬਾਹਰ। ਅਸੀਂ ਕਿਹਾ ਤੈਨੂੰ ਰੋਟੀ ਖਵਾ ਦਿੰਨੇ ਆ। ਉਹ ਕਹਿੰਦਾ ਜੀ ਰੋਟੀ ਨਾ ਖਵਾਓ ਮੈਨੂੰ, ਮੈਨੂੰ ਸਲੋਸ਼ਨ ਲੈ ਦਿਓ। ਜਦੋਂ ਉੱਥੇ ਗਏ, ਇਹ ਬੱਚਾ ਵੀ ਉੱਥੇ ਸਲੋਸ਼ਨ ਸੁੰਘੀ ਜਾਵੇ ਬੈਠਾ। ਇਹਨੂੰ ਜਦੋਂ ਬੁਲਾਇਆ, ਇਹਨੇ ਪੰਜਾਬੀ ਬੋਲਿਆ, ਇਹ ਕਹਿੰਦਾ ਮੈਂ ਕੁਹਾੜੇ ਦਾ ਰਹਿਣ ਵਾਲਾ। ਅਸੀਂ ਕਿਹਾ ਤੂੰ ਸਲੋਸ਼ਨ ਕਿੱਥੋਂ ਲੈਣਾ? ਕਹਿੰਦਾ ਦਿਓ 100 ਰੁਪਈਆ ਮੈਂ ਲੈ ਆਉਣਾ। ਅਸੀਂ 100 ਰੁਪਈਆ ਦਿੱਤਾ, ਇਹ ਭੱਜ ਕੇ ਜਾ ਕੇ ਇੱਕ ਬੰਦੇ ਨੂੰ ਉੱਥੇ ਬੈਠਾ ਸੀ, ਉਹ ਤੋਂ ਜਾ ਕੇ ਇਹਨੇ ਟਿਊਬ ਲੈ ਲਈ। ਜਦੋਂ ਅਸੀਂ ਉਹਨੂੰ ਫੜਿਆ, ਉਹਦੇ ਕੋਲੋਂ 2-3 ਟਿਊਬਾਂ ਹੋਰ ਨਿਕਲੀਆਂ। ਉਹ ਵੇਚਦਾ ਉੱਥੇ ਬੈਠਾ। ਉਹਨੂੰ ਪੁੱਛਿਆ ਤੂੰ ਕਿਵੇਂ ਵੇਚਦਾ? ਕਹਿੰਦਾ ਮੈਂ 400 ਰੁਪਏ ਦਿਹਾੜੀ ਤੇ ਆ, ਵੀ ਮੇਰਾ ਮਾਲਕ ਨੇ ਮੈਨੂੰ ਬਿਠਾਇਆ ਹੋਇਆ, ਮੈਂ ਰੋਜ਼ 25-30 ਟਿਊਬਾਂ ਵੇਚ ਦਿੰਦਾ। ਉਹਦਾ ਝੂਠ ਸੀ, ਵੱਧ ਵੇਚਦਾ ਉਹ, ਵੀ ਮੈਨੂੰ 400 ਰੁਪਏ ਦਿੰਦਾ ਉਹ ਵੇਚਣ ਦਾ। ਫਿਰ ਉੱਥੋਂ ਬੰਦੇ ਦਾ ਬਹੁਤ ਸੀ ਉਹ, ਪਰ ਸਾਨੂੰ ਇਹ ਬੱਚੇ ਤੇ ਲੱਗਿਆ ਵੀ ਇਹਦੀ ਜ਼ਿੰਦਗੀ ਖਤਮ ਹੋ ਜੂ ਜੇ ਐਂ ਇਹ ਲਾਉਂਦਾ ਰਿਹਾ ਸਲੋਸ਼ਨ। ਇਹਨੂੰ ਅਸੀਂ ਨਾਲ ਲੈ ਆਏ ਆ। ਇਹ ਨਾਂ ਆਪਣਾ ਦੱਸਦਾ, ਕੀ ਨਾਂ ਪੁੱਤ? ਰਹੀਮ। ਤੇ ਛੋਟਾ ਨਾਂ ਰਾਜਵੀਰ ਵੀ ਆ। ਰਾਜਵੀਰ ਦਾ ਨਾਂ। ਸਕੂਲੇ ਗਿਆ ਕਦੇ ਤੂੰ?
ਹਾਂ, ਇਹ ਸੀ ਬੜਾ
ਕਿੰਨਾ ਪੜਿਆ? ABC ਪੜਿਆ। ਦੇਖੋ ਛੋਟੀ ਜਿਹੀ ਉਮਰ ਆ, ਸਲੋਸ਼ਨ ਦੀ ਇੱਕ ਬੋਤਲ ਜਿਹਦਾ ਇਹ ਪੀ ਵੀ ਗਿਆ। ਤੇ ਸਵੇਰ ਦਾ ਇੱਕ ਆਹ ਦੇਖ, ਆਹ ਪਹਿਲਾਂ ਟਿਊਬ ਇਹਨੇ ਪਾੜ ਕੇ ਖਤਮ ਕਰਤੀ ਆ।
ਖਜਾ ਫੜੋ,
ਖਾਲੀ ਕਰਤੀ, ਦੂਜੀਆਂ ਤਿਆਰ ਪਈਆਂ।
ਦੇਖੋ ਇੱਕ ਖਤਮ ਕਰੀ ਫਿਰਦਾ ਇਹ।
ਖਤਮ ਕਰੇ ਫਿਰ।
ਇਹਦੇ ਨਾਲ ਦੇ ਰੋਡ ਤੇ ਤਾਂ 15-20 ਫਿਰਦੇ ਰੋਜ਼।
ਹੋਰ ਕੀ?
ਬਹੁਤ ਜੀ ਉੱਥੇ 100 ਬੰਦਾ ਹੋ ਜੀ ਕਹਿੰਦੇ।
ਜਿਹੜੇ ਕੱਪੜੇ ਚੱਕਦੇ ਨਾ, ਕੱਪੜਾ ਚੱਕਦੇ, ਅੱਗ ਚੱਕਦੇ ਆ, ਨਾਲ ਹੀ ਐਂ ਕਰੀ ਜਾਣਗੇ, ਨਾਲ ਹੀ ਗੱਤੇ ਚੁਗਣ ਵਾਲੇ ਬਸ ਸੁੰਘੀ ਜਾਂਦੇ ਗੱਤਾ ਮਾਰ।
ਤੇ ਇੱਥੇ ਇੱਕ ਆ ਇਨਸਾਨ ਦੇਖੋ ਕਿਵੇਂ ਪਿਆ ਆ। ਪਹਿਲਾਂ ਇਹਦਾ ਆਹ ਕੰਬਲ ਪਿਆ ਵਾ, ਰੁੜ ਕੇ ਇੱਥੇ ਆ ਜਾਂਦਾ, ਰੁੜ ਕੇ ਵੀ ਇੱਥੇ ਚਲੇ ਜਾਂਦਾ। ਇਨਸਾਨ ਜਾਨਵਰਾਂ ਵਰਗੀ, ਪਿੱਛੇ ਹੋ ਜਾ ਰਾਜਵੀਰ, ਇੱਧਰ ਹੋ ਜਾ ਪੁੱਤ। ਜਾਨਵਰਾਂ ਵਰਗੀ ਹਾਲਤ ਹੈ ਇੱਕ ਇਨਸਾਨ ਦੀ। ਅੱਜ ਟਾਇਲਟ ਵਿੱਚ ਹੀ ਹੋ ਰਹੀ ਹੈ, ਦੇਖੋ ਕਿਵੇਂ ਲੈਟਰੀਨ ਨਾਲ ਲਿਬੜਿਆ ਪਿਆ ਸਾਰਾ, ਮੱਖੀਆਂ ਨਾਲ ਭਰਿਆ ਪਿਆ ਸਾਰਾ। ਇਹਦੇ ਪੈਰ ਤੇ ਜ਼ਖਮ ਸੀਗਾ ਜੀ, ਇਹਦੇ ਜ਼ਖਮ ਤਾਂ ਨਹੀਂ ਕੋਈ ਪੈਰ ਤੇ?
ਜ਼ਖਮ ਇਹਦੇ ਪੈਰ
ਸੁੱਜ ਗਏ। ਉਹ ਜਲੰਧਰ ਵਾਲਾ ਸੱਚ ਪੈਰ ਤੇ ਜ਼ਖਮ ਦਾ ਜਿਹਦੇ ਕੀੜੇ ਪਏ ਸੀ।
ਤੇ ਇਹਦੇ ਕਾਹਤੋਂ ਸੁੱਜਿਆ ਹੋਇਆ?
ਉਹ ਇੱਕ ਇਦਾਂ ਦਾ ਬੰਦਾ ਹੋਰ ਆ ਜੀ, ਅੱਜ ਆ ਰਿਹਾ ਜਲੰਧਰ ਤੋਂ।
ਪਹੁੰਚ ਗਏ। ਇਹਦੇ ਹੁਣ ਪੇਟ ਸੁੱਜਿਆ 2 ਦਿਨ ਤੋਂ, ਪੇਟ ਵੀ ਭਾਰਾ ਹੋ ਗਿਆ 2 ਦਿਨ ਤੋਂ।
ਦੇਖੋ ਜੀ ਕਿੱਦਾਂ ਇੱਕ ਇਨਸਾਨ ਜਾਨਵਰਾਂ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ। ਇੱਥੇ ਹਸਪਤਾਲ ਵੀ ਆ, ਇੱਥੋਂ 3-4 ਕਿਲੋਮੀਟਰ ਦੂਰ ਹੀ ਹੈ ਸਿਵਲ ਹਸਪਤਾਲ।
ਜ਼ਿਆਦਾ ਘੱਟ ਹੀ ਹੈ ਜੀ, 1.5 ਕਿਲੋਮੀਟਰ।
ਘੱਟ ਹੀ ਹੈ ਜੀ, 1.5 ਕਿਲੋਮੀਟਰ ਹੀ ਆ। ਤੇ ਜੇ ਬਾਈ ਹੁਣੀ ਚੱਕ ਕੇ ਇਹਨੂੰ ਛੱਡ ਵੀ ਆਉਣ, ਉਹਨਾਂ ਨੇ ਬਾਹਰ ਕੱਢ ਦੇਣਾ।
ਅੱਗੇ ਦੋ ਤਿੰਨ ਗਿਆ ਉੱਥੇ ਛੱਡ ਦਿੰਦੇ ਨੇ ਬਾਹਰ।
ਅੱਛਾ, ਬਾਹਰ ਕੱਢ ਦਿੰਦੇ ਨੇ। ਗਿਆ ਇਹ
ਅੰਦਰ ਜਾਂਦਾ ਲੈ ਕੇ ਗਏ ਨੇ
ਇੱਕ ਵਾਰ ਐਕਸੀਡੈਂਟ ਹੋਇਆ ਸੀ, ਇੱਕ ਵਾਰੀ ਐਕਸੀਡੈਂਟ ਹੋ ਗਿਆ ਜਿਹਦੇ ਮਾੜਾ ਜਿਹਾ 108 ਤਾਂ ਭੇਜਿਆ ਸੀ ਅਸੀਂ, ਫਿਰ ਉਹ ਵਾਪਸ ਵੀ ਆ ਗਿਆ ਸੀ, ਆਪ ਹੀ ਵਾਪਸ ਆ ਗਿਆ ਸੀ ਉਦੋਂ।
ਇੱਕ ਦੋ ਵਾਰੀ ਭੇਜਿਆ ਇਹਨੂੰ, ਬਾਹਰ ਛੱਡਤਾ ਉਹਨਾਂ ਨੇ।
ਇਹ ਰਹਿੰਦਾ ਕਿੰਨੇ ਕੁ ਸਾਲਾਂ ਤੋਂ ਇੱਥੇ?
ਇਹ ਪਹਿਲੇ ਸੀਗਾ ਇੱਥੇ ਮਜ਼ਾਰ 'ਚ ਬਹਿੰਦਾ ਸੀ, ਕਾਫੀ ਟਾਈਮ ਬੈਠਾ ਰਿਹਾ, ਉਦੋਂ ਦਿਮਾਗ ਠੀਕ ਸੀ ਇਹਦਾ ਕਾਫੀ ਹੱਦ ਤੱਕ।
ਨਹੀਂ ਬਹਿੰਦਾ ਮਤਲਬ ਭੀਖ ਭੂਖ ਮੰਗਦੇ?
ਉਹ ਤਾਂ ਪ੍ਰਸ਼ਾਦ ਨਹੀਂ ਮੰਗਦਾ ਮੰਗਦਾ ਨਹੀਂ ਸੀਗਾ, ਜੋ ਉਹਨੂੰ ਮਾੜੇ ਮੋਟੇ ਪੈਸੇ ਮਿਲ ਜਾਂਦੇ ਸੀ ਅੰਦਰੋਂ, ਉੱਥੋਂ ਜੋ ਚੜਾਵਾ ਚੜ੍ਹਦੇ ਨੇ ਦੇ ਦਿੰਦੇ ਸੀਗੇ, ਆਪਣੇ ਰੋਟੀ ਪਾਣੀ ਖਾ ਲੈਂਦਾ ਸੀ।
ਸ਼ਰਾਬ ਸ਼ਰੂਬ ਪੀਂਦਾ ਹੋਣਾ ਥੋੜੀ।
ਇਹ ਹੁਣ ਨਹੀਂ, ਇਹ ਸਾਡੇ ਮਜ਼ਾਰ ਆ ਪੀਰਾਂ ਦੇ।
ਮੰਦਰ ਚ ਮਜ਼ਾਰਾਂ।
ਇਹ ਹੁਣ 6-7 ਸਾਲ ਤੋਂ, ਕਰੋਨਾ ਤੋਂ ਪਹਿਲੇ ਦਾ ਇਹ ਹਾਲ ਹੋ ਗਿਆ।
ਅੱਛਾ।
ਦਿਮਾਗ ਇਹਦਾ ਹੁਣ ਹੌਲੀ ਹੌਲੀ ਖਰਾਬ ਹੀ ਹੋ ਰਿਹਾ ਦਿਨ ਪਰ ਦਿਨ। ਹੁਣ ਇਹ ਚੰਗੇ ਮਾੜੇ ਹੁਣ ਪਛਾਣ ਲੈਟਰਿਨ ਸਾਰੀ ਵਿੱਚੇ ਕੀਤੀ ਵੀ ਸਾਰੀ ਇਹਦੇ ਵਿੱਚ। ਇਹ ਜਿਹੜੀ ਪੋਜੀਸ਼ਨ ਮਹੀਨਾ ਹੋ ਗਿਆ ਇਹਨੂੰ ਹੋਏ ਨੂੰ ਏਦਾਂ ਹੀ। ਪਹਿਲੇ ਮਹੀਨੇ ਤੋਂ ਪਹਿਲਾਂ ਲੈਟਰਿਨ ਆਪਣੇ ਕਰਕੇ ਆਉਂਦਾ ਸੀ ਜਾ ਕੇ।
ਆ ਬਿਸਤਰੇ ਬੁਸਤਰੇ ਦੇ ਹੀ ਪਏ ਆ।
ਦੇ ਜਾਂਦਾ ਕੋਈ ਫੜਾ ਤਾ, ਕਦੀ ਕੋਈ ਫੜਾ ਤਾ। ਇਹਦੇ ਨਾਲ ਹੱਥ ਹੈਗੇ ਦੋ, ਕੋਈ ਡਰਿੰਕ ਬਹਿੰਦੇ ਆ ਗਏ, ਦਾਰੂ ਬਚੀ ਮਾੜੀ ਮੋਟੀ ਉਹਨੇ ਦੇਤੀ, ਉਹ ਇਹਨੇ ਪੀ ਲੈਣੀ ਹੈ। ਰੋਟੀ ਉਹਨੇ ਰੋਟੀ ਵੀ ਨਹੀਂ ਖਾਂਦਾ ਹੁਣ 3 ਦਿਨ ਤੋਂ। ਰੋਟੀ ਰਾਤ ਲੈ ਕੇ ਆਏ ਸੀਗੇ, ਇਹਨੇ ਖਾਧੀ ਨਹੀਂ।
ਉਹ ਫੜੇ।
ਓ ਬਾਬੇ ਉੱਠ।
ਇਹ ਹੁਣ ਇਹਦੇ ਮੂੰਹ ਸੁੱਜਣਾ ਹੁਣ ਸਟਾਰਟ ਹੋਇਆ ਥੋੜਾ ਜਿਹਾ।
ਦੇਖੋ ਜੀ ਪੈਸੇ
ਲੋ ਲੋ ਲੋ।
ਆਪਾਂ ਕੀ ਲੈਣਾ ਹੈ?
ਬਾਪੂ ਦੇ ਕੋਲੇ ਹਨਾ ਪੈਸੇ ਵੀ ਪਏ ਆ, ਪਰ ਬਾਬਾ, ਏ ਬਾਬਾ ਖੜੇ ਹੋ ਜਾਓ।
ਦੁਰਗਾ ਦਾਸ ਨਾਲ, ਦੁਰਗਾ ਦਾਸ।
ਦੁਰਗਾ ਦਾਸ, ਏ ਦੁਰਗਾ ਦਾਸ, ਦੁਰਗਾ, ਇਹ ਕਿਵੇਂ ਸਿੱਕੇ ਪਏ ਨੇ,
ਮਤਲਬ ਹੁਣ ਇਹ ਪੈਸੇ ਦੀ ਚਾਹ ਨਹੀਂ ਹੈਗੀ, ਇਹਨੂੰ ਦੋ ਦੋ ਤਾਂ ਫੜਾਓ ਵੀ ਚਾਹੀਦੇ ਨਹੀਂਗੇ ਤਾਂ।
ਪੈਸੇ ਨਹੀਂ ਮੰਗ ਫੜਦਾ।
ਸਰੀਰ ਹੁਣ ਚਾਹੀਦਾ, ਸਰੀਰ ਨਹੀਂ ਹੈਗਾ ਉਸ ਵਾਸ ਆਪਣੇ।
ਬਾਬਾ ਦੁਰਗਾ ਦਾਸ, ਏ ਦੁਰਗਾ ਦਾਸ, ਉੱਠ ਕੇ ਬੈਠ ਜਾਓ।
ਉੱਠ ਜਾ ਬਾਬਾ,
ਗਲਵਜ਼ ਨਹੀਂ ਪਾਏ ਪਾਏ ਹੋਏ।
ਨਹੀਂ ਮੁਸ਼ਕਲ ਹੈ, ਉੱਠਿਆ ਨਹੀਂ ਜਾਣਾ ਜੀ ਉਹਨਾਂ ਕੋਲ।
ਉੱਠਿਆ ਨੀ ਜਾਂਦਾ ਹੁਣ।
ਬਾਬਾ ਮੈਂ ਬਿਠਾਤਾ, ਉਠੋ। ਏਦਾਂ ਕਰੋ, ਆਪਾਂ ਆਪਣੇ ਕੰਬਲ ਲਿਆ ਚੱਕ ਕੇ ਸਾਫ਼ ਇੱਕ। ਏਦਾਂ ਹੀ ਰਾਜਵੀਰ ਦੇ ਨਾਲ ਦੇ ਪਤਾ ਨਹੀਂ ਕਿੰਨੇ ਮਰ ਗਏ,
ਕਿੰਨੇ ਮੁੰਡੇ, ਕਿੰਨੇ ਮੁੰਡੇ।
ਇਹ ਬੰਦੇ ਲੈ ਬੰਦੇ।
ਜਿਹੜੇ ਇਹਦੀ ਅੱਖਾਂ ਦੇ ਸਾਹਮਣੇ ਐ ਮਰ ਜਾਂਦੇ ਆ। ਰੋਜ਼ ਗੱਡੀ 'ਚ ਬੈਠੇ ਅਸੀਂ ਇਹਦੇ ਨਾਲ ਗੱਲਾਂ ਕਰਦੇ ਸੀ, ਕਹਿੰਦਾ ਬਹੁਤ ਮਰ ਗਏ।
ਹੋਰ ਪਾਇਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ
ਇਹ ਪਹਿਲਾਂ ਮੇਰੇ ਕਿਰਾਏ ਤੇ ਆਉਂਦਾ ਸੀ ਹੁਣ।
ਅਕਾਲ ਬਾਈ। ਇੱਕ ਬੰਦਾ ਹੋਰ ਪਾਉਣਾ ਵਾ, ਥੋੜਾ ਜਿਹਾ ਐਨੂੰ ਹੋ ਜਾ,
ਬੰਦਾ ਥੋੜਾ ਹੋਰ ਬਣਾ ਕੀ ਹੈ?
ਕੋਈ ਨਾ, ਕੋਈ ਨਾ, ਆਪਣਾ ਹੀ ਹੈ ਬੰਦਾ, ਬੱਚਾ ਆਪਣਾ, ਆਪਣਾ ਹੀ ਹੈ।
ਸਿੱਧਾ ਕਰ ਦੇ ਬਾਪੂ ਨੂੰ ਨਾ, ਇੱਥੇ ਕਰਕੇ ਕਰਦੇ ਪਾ ਦੇ, ਐ ਗਾਂਹ ਨੂੰ ਕਰ ਦੇ, ਐ ਲੋਟੀ ਠੀਕ ਆ। ਇੱਥੇ ਇੱਥੇ ਢੂਈ ਲਵਾ ਦੇ ਬਾਪੂ ਦੀ।
ਇੱਥੇ ਜਾਂ ਬਾਪੂ ਨੂੰ ਪਿਆ ਰੋਟੀ ਫੜਾ ਦੇ ਚੱਕ ਕੇ ਪੈਰਾਂ 'ਚ, ਖਾਧੀ ਨਹੀਂ ਬਾਪੂ ਨੇ, ਫੜਾ ਦੇ। ਲੱਤਾਂ ਉਹਨਾਂ ਨੂੰ ਕਰਦੇ ਬਾਪੂ ਨੂੰ। ਦਿੰਨੇ ਕੋਈ ਨਾ, ਦੇ ਦਿੰਨੇ ਕੋਈ, ਦੇ ਦੇਣਾ, ਦੇ ਦੇਣਾ। ਆ ਸਿਰ ਵਾਲਾ ਪਾਸਾ ਮੂਹਰੇ ਫੜਾਓ, ਸਿਰ ਵਾਲਾ ਪਾਸਾ। ਬਾਈ ਇੱਕ ਜਣਾ ਉੱਪਰ ਹੋ ਜਾ ਮਾੜਾ ਜਿਹਾ, ਲੱਤ ਉਰੇ ਨੂੰ ਕਰ ਲੈ ਬਾਪੂ, ਤੂੰ ਉਰੇ ਨੂੰ ਹੋ ਜਾ ਬਾਪੂ, ਪੌੜੀਆਂ ਚੱਕ ਦੇ, ਉਰੇ ਨੂੰ ਹੋ ਜਾ, ਹੋ ਜਾ, ਹੋ ਜਾ। ਉਤਰਿਆ ਵੀਰੇ। ਦੇਖੋ, ਉਹਨੂੰ ਕੋਈ ਕਹਿੰਦਾ ਸੁੱਧ ਬੁੱਧ ਨਹੀਂ, ਅਸੀਂ ਚੱਕ ਕੇ ਗੱਡੀ 'ਚ ਪਾ ਲਿਆ ਉਹਨੂੰ। ਆ ਉੱਤੇ ਢੱਕ ਦੇ ਮਾੜਾ ਜਿਹਾ ਇਹਨੂੰ, ਮੂੰਹ ਨਾ ਢੱਕੀ ਬਸ।
ਬਹੁਤ ਉੱਪਰ ਪਾ ਦਿਓ ਮਾੜਾ, ਹੋਰ ਉੱਪਰ ਪਾ ਦਿਓ। ਚਲੋ ਠੀਕ ਹੈ।
ਕੀ ਹਾਲਤ ਆ ਜੀ ਬੰਦੇ ਦੀ ਅੱਜ, ਕੋਈ ਜੂਨ ਨਹੀਂ ਬੰਦੇ ਦੀ, ਕੋਈ ਜੂਨ ਨਹੀਂ ਬੰਦੇ ਦੀ। ਬਸ ਅਸੀਂ ਤੁਰੇ ਤਾਂ ਫਿਰਦੇ ਆਂ, ਆਪਣੇ ਆਪ ਨੂੰ ਇਨਸਾਨ ਵੀ ਕਹਾਉਂਦੇ ਆ, ਪਰ ਇਨਸਾਨ ਕਾਹਦਾ ਜੀ? ਆਹ ਬਜ਼ੁਰਗ ਬੈਠੇ ਨੇ, ਉਹ ਵੀ ਐ ਰੁਲ ਰਹੇ ਨੇ। ਆਹ ਅਧੇੜ ਉਮਰ ਦਾ ਬੰਦਾ ਬੈਠਾ ਵਾ, ਚੱਲਦੀ ਜੀ ਉਮਰ ਦਾ, ਇਹ ਵੀ ਕਿਵੇਂ ਪਿਆ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ। ਆਹ ਬੱਚਾ ਸਾਡਾ ਫਿਰਦਾ, ਇਹ ਆਹ ਕਰ ਰਿਹਾ, ਨਸ਼ਿਆਂ ਦੇ ਨਾਲ ਗਲਤਾਨ ਹੋਏ ਫਿਰਦੇ ਆ। ਕੀ ਆ ਫਿਰ?
ਸੇਵਾ ਹੈਗੀ।
ਨਹੀਂ, ਪੈਸੇ ਨਹੀਂ ਜੀ, ਆਪਾਂ ਲੈਂਦੇ ਨਹੀਂ, ਆਪਾਂ ਲੈਂਦੇ ਨਹੀਂ।
ਉਹ ਸੇਵਾ ਤੋਂ ਲੰਗਰ ਵਾਸਤੇ ਕੁਛ ਹੀ ਹੈ।
ਕੋਈ ਸਮਾਨ ਲੈ ਕੇ ਦੇ ਸਕਦੇ ਹੋ।
ਉਹ ਦੇ ਦਿਓ ਕੋਈ।
ਲੈਂਦੇ ਨਹੀਂ ਪੈਸੇ, ਲੈਂਦੇ ਨਹੀਂ।
ਮੈਂ ਕਹਿੰਦਾ
ਤੁਸੀਂ ਸਾਨੂੰ ਤੁਸੀਂ ਉੱਥੇ ਰਾਸ਼ਨ ਦੇ ਆਇਓ, ਮੈਂ ਤੁਹਾਨੂੰ ਨਾਲ ਫਰੂਟ ਲੈ ਕੇ ਦੇ ਆਇਓ, ਐਪਲ ਦੀਆਂ ਪੇਟੀਆਂ ਲੈ ਦਿਓ। ਪੈਸਾ ਲੈਂਦੇ ਹੀ ਨਹੀਂ, ਲੈਂਦੇ ਹੀ ਨਹੀਂ ਜੀ ਆਪਾਂ, ਨਹੀਂ ਲੈਂਦੇ। ਨਾ ਆਪਣਾ ਅਕਾਊਂਟ ਆ ਬਾਈ, ਨਾ ਆਪਾਂ ਕੈਸ਼ ਲੈਂਦੇ ਆ, ਆਪਾਂ ਲੈਂਦੇ ਨਹੀਂ ਪੈਸੇ,
ਮੈਂ ਕਿਹਾ ਜੋ ਮਰਜ਼ੀ। ਅਸੀਂ ਕੌਣ ਦੇ ਰਹੇ? ਤੁਹਾਨੂੰ ਜਿਹੜੀ ਚੀਜ਼ ਉੱਤੇ ਲੋੜ ਹੈ ਨਹੀਂ ਲੈ ਰਹੀ ਬਸ
ਜੋ ਦੇ
ਨਹੀਂ ਲੈਂਦੇ, ਨਹੀਂ ਲੈਂਦੇ, ਲੈਂਦੇ ਨਹੀਂ ਬਾਈ।
ਉਹ ਫਿਰ ਲੰਗਰ
ਲੈ ਲੈ
ਸਮਾਨ ਲੈ ਕੇ ਦੇ ਦਿਓ, ਲੈਂਦੇ ਨਹੀਂ ਅਸੀਂ।
ਉਹ ਇੱਥੋਂ ਲੈ ਕੇ ਦੇ ਦਿੰਦੇ ਆਪਾਂ, ਉਹ ਮੰਗਾ ਲਓ, ਉੱਥੋਂ ਮੰਗਾ ਲਓ, ਲੈ ਮੰਗਾ ਲਓ।
ਉਹ ਇੱਕ ਮਿੰਟ,
ਚਲੋ
ਕੀ ਮੰਗਾ ਦਈਏ?
ਉਹ ਤੋਂ ਚੀਜ਼ ਲੈ ਕੇ
ਬਾਈ, ਆਪਾਂ ਹਰ ਚੀਜ਼ ਪੈਸੇ ਨਾਲ ਨਹੀਂ ਤੋਲਣੀ।
ਜੋ ਚੀਜ਼ ਮੰਗਾਣੀ,
ਇੱਕ ਮਿੰਟ ਸਾਨੂੰ ਕੰਪਲੀਟ ਕਰਨ ਦਿਓ ਪਹਿਲਾਂ ਗੱਲ।
ਨਹੀਂ ਨਹੀਂ, ਕੋਈ ਨਹੀਂ, ਦਵਾਈਆਂ ਦੇ
ਦਵਾਈਆਂ ਲੈਣੀਆਂ।
ਸਾਡੀ ਇਸ ਹਾਲਤ ਦੀ ਜਿਹੜੀ ਜ਼ਿੰਮੇਵਾਰ ਚੀਜ਼ ਆ, ਮੇਨ ਤਾਂ ਅਸੀਂ ਉਹਦੇ ਬਾਰੇ ਗੱਲ ਕਰਨੀ ਸਾਨੂੰ ਬਣਦੀ ਆ ਵੀ ਇਹ ਹਾਲਾਤ ਕਿਉਂ ਬਣ ਗਏ ਸਾਡੇ ਨਾਲ।
ਇਦਾਂ ਦੇ ਬੰਦੇ ਮਦਦ ਕਰਨ ਵਾਲੇ ਵੀ ਬਥੇਰੇ ਫਿਰਦੇ ਆ ਬਾਈ ਹੁਣੀ, ਜਿਹੜੇ ਸੇਵਾ ਦੇਣਾ ਚਾਹੁੰਦੇ ਨੇ, ਪਰ ਫੇਰ ਵੀ ਇਹ ਲੋਕ ਕਿਉਂ ਰੁਲ ਰਹੇ ਨੇ? ਕਿਉਂਕਿ ਸਾਡਾ ਸਿਸਟਮ ਨਹੀਂ ਕੰਮ ਕਰ ਰਿਹਾ। ਜਿਹੜੀ ਸਰਕਾਰਾਂ ਦੀ ਜ਼ਿੰਮੇਵਾਰੀ ਆ, ਉਹ ਪੂਰੀ ਨਹੀਂ ਕਰ ਰਹੀਆਂ ਸਰਕਾਰਾਂ। ਜੇ ਅੱਜ ਅਸੀਂ ਜ਼ਿੰਮੇਵਾਰੀ ਦੇ ਨਾਲ ਗੱਲ ਕਰੀਏ, ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਨਿਭਾਵੇ, ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ, ਸਿਸਟਮ ਆਪਣੀ ਜ਼ਿੰਮੇਵਾਰੀ ਨਿਭਾਵੇ, ਲੀਡਰ ਸਾਡੀਆਂ ਮੋਰਲ ਵੈਲਿਊ ਦਾ ਖਿਆਲ ਰੱਖਣ, ਤਾਂ ਬਹੁਤ ਚੀਜ਼ਾਂ ਬਦਲ ਸਕਦੀਆਂ।
ਸੇਬ ਲਿਆ ਦਿਓ।
ਬਸ ਸਾਡੀ ਇਹੀ ਬੇਨਤੀ ਆ, ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ। ਬਾਪੂ ਜੀ ਹੁਣਾਂ ਨੂੰ ਨਾਲ ਲੈ ਕੇ ਚੱਲੇ ਆ।
ਵਾਹਿਗੁਰੂ ਬੋਲੋ ਬੋਲੋ।
ਇਹਨੂੰ ਰਾਜਵੀਰ ਨੂੰ, ਰਹੀਮ ਨੂੰ ਨਾਲ ਲੈ ਕੇ ਚੱਲੇ ਆ।
ਬੋਲੋ ਜ਼ੋਰ ਸੇ ਬੋਲੋ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਬਸ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ, ਬਸ ਇਹ ਸਾਨੂੰ ਅਰਦਾਸ ਕਰਿਓ, ਇਹ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ।
ਵਾਹਿਗੁਰੂ ਭਾਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੋ ਗਿਆ ਪੁੱਤ, ਤੂੰ ਰੋਣ ਕਾਹਤੋਂ ਲੱਗ ਗਿਆ?
ਮੈਨੂੰ ਕੁਝ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਮੇਰਾ ਰਾਜਵੀਰ ਪੁੱਤ ਆ ਤਾਂ, ਰੋਣਾ ਨੀਗਾ। ਆ ਠੀਕ ਹੋ ਕੇ, ਤਕੜਾ ਹੋ ਕੇ ਮੇਰੇ ਪੁੱਤ ਨੇ ਜੌਬ ਤੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੋ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਇਹਨੇ ਸਲੋਚਨ ਸੁੰਘੀ ਹੋਈ ਆ, ਨਸ਼ੇ 'ਚ ਆ ਪੂਰਾ ਇਸ ਟਾਈਮ। ਕੀ ਨਿੱਕੀ ਜਿਹੀ ਜ਼ਿੰਦਗੀ ਆ, ਛੋਟੀ ਜਿਹੀ ਉਮਰ ਆ, ਕਿਹੜੇ ਨਸ਼ਿਆਂ ਨੂੰ ਲੱਗ ਗਿਆ। ਇਹ ਸਭ ਤੋਂ ਸਸਤਾ ਨਸ਼ਾ, ਸ਼ਰਾਬ ਤੋਂ ਵੀ ਸਸਤਾ ਪੈਂਦਾ, ਤਾਂ ਲੋਕ ਸੁੰਘਦੇ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।